ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸੰਗਤਾਂ ਦੇ ਵਿੱਚ ਬੇਨਤੀ ਕਰਨ ਲੱਗੇ ਹਾਂ, ਗੁਰੂ ਕੀ ਸਾਧ ਸੰਗਤ, ਆਹ ਜਿਹੜੀ ਆਪਾਂ ਨੂੰ ਹੜ੍ਹਾਂ ਦੀ ਮਾਰ ਪੈ ਰਹੀ ਆ, ਕਿਸਾਨੀ ਸਾਡੀ ਖਤਮ ਹੋ ਰਹੀ ਆ, ਉਸ ਬੰਨ੍ਹ ਤੇ ਹਰੀਕਿਆਂ ਵਾਲੇ ਤੇ ਲਗਾਤਾਰ ਜਿੰਨੀਆਂ ਫੌਜਾਂ ਹਰੀਕਿਆਂ ਤੋਂ ਲਾ ਕੇ ਤੇ ਪਿੰਡ ਕੋਟਲੀ ਤੱਕ ਉਹਨਾਂ ਸੰਗਤਾਂ ਨੇ, ਇਹ ਸੰਗਤ ਦੇ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਨੇ ਆ ਕਰਕੇ ਐਡੇ ਵੱਡੇ ਲੰਮੇ ਸਮੇਂ ਦੇ ਨਾਲ ਘਰਾਂ ਦੇ ਕਾਰੋਬਾਰ ਤਿਆਗ ਕੇ ਤੇ ਜਿਹੜੀਆਂ ਸੰਪਰਦਾਵਾਂ ਨੇ, ਉਹਨਾਂ ਸੰਪਰਦਾਵਾਂ ਨੇ ਵੀ ਪੈਰਾਂ ਵਿੱਚ ਜੁੱਤੀਆਂ ਨਹੀਂ ਪਾਈਆਂ ਸਾਡੀਆਂ ਮੁਸ਼ਕਲਾਂ ਨੂੰ ਵੇਖ ਕੇ। ਅੱਜ ਉਹ ਸੰਪਰਦਾਵਾਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਮਹਾਂਪੁਰਸ਼ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀਆਂ ਫੌਜਾਂ ਜਿੱਥੇ ਜਿੱਥੋਂ ਤੱਕ ਉਹਨਾਂ ਦੀ ਸੰਪਰਦਾ ਦੀਆਂ ਧਾਰਮਿਕ ਕਮੇਟੀਆਂ ਬਣੀਆਂ, ਸੇਵਾਦਾਰ ਬਣੇ ਹੋਏ ਆ, ਅੱਜ ਉਹ ਵੀ ਸਾਡੇ ਕੋਲ ਆ ਕੇ ਮੌਜੂਦ ਹੋਏ ਆ। ਬਾਬੇ ਅਵਤਾਰ ਸਿੰਘ ਹੋਣੀ ਘਰਿਆਲੇ ਵਾਲੇ, ਜਿਨ੍ਹਾਂ ਦਾ ਬੜੀ ਵੱਡੀ ਮਹਾਨਤਾ ਹੈ, ਬਹੁਤ ਵੱਡੀ ਭਲਵਾਨਾਂ ਦੀ ਸੇਵਾ ਹੈ। ਉੱਥੇ ਮਹਾਂਪੁਰਸ਼ ਬ੍ਰਹਮ ਗਿਆਨੀ ਸੰਪਰਦਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ, ਬਾਬੇ ਵੀਰ ਸਿੰਘ ਦੀ ਦਲ ਪੰਥ ਦੇ ਸੇਵਾਦਾਰ ਬਾਬਾ ਕੁਲਦੀਪ ਸਿੰਘ, ਉਹਨਾਂ ਦੀਆਂ ਫੌਜਾਂ ਵੀ ਆ ਕਰਕੇ ਇਸ ਸੰਗਤ ਦੇ ਨਾਲ ਮੋਢੇ ਨਾਲ ਮੋਢਾ ਜੋੜਿਆ ਹੈ। ਹੋਰ ਜਿਹੜੀਆਂ ਸਾਡੀਆਂ ਸੰਗਤਾਂ ਬਾਹਰੋਂ ਰਾਸ਼ਨ ਲੈ ਕੇ ਆ ਰਹੀਆਂ ਆਪਦੇ ਫਿਕਰ ਦੇ ਨਾਲ, ਗੁਰਦਾਸਪੁਰ ਤੱਕ, ਬਠਿੰਡੇ ਤਾਈਂ ਫੌਜਾਂ ਬੰਨ੍ਹ ਤੇ ਆਪਣਾ ਜਲ ਪਾਣੀ ਲੈ ਕੇ ਆਏ ਆ। ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਸੰਗਤਾਂ ਨੇ ਇਸ ਸੰਗਤ ਦਾ ਸਹਿਯੋਗ ਦਿੱਤਾ, ਮਹਾਂਪੁਰਸ਼ ਬ੍ਰਹਮ ਗਿਆਨੀਆਂ ਨੇ। ਸਾਨੂੰ ਬੜੀ ਖੁਸ਼ੀ ਹੈ ਕਿਉਂਕਿ ਸਾਡੇ ਮੋਢੀ ਆ, ਸਾਡੇ ਧਰਮ ਦੇ ਰਖਵਾਲੇ ਆ, ਸਾਡੇ ਧਰਮ ਦੇ ਸੇਵਾਦਾਰ ਹੈ। ਇਹ ਇੱਥੇ ਆ ਕੇ ਸੇਵਾ ਕਰਦੇ ਆ, ਸਾਡੀਆਂ ਗਰੀਬਾਂ ਦੀਆਂ ਮੁਸ਼ਕਲਾਂ ਸੁਣਦੇ ਆ। ਅਸੀਂ ਇਹਨਾਂ ਸੰਤਾਂ ਨੂੰ ਜੀ ਆਇਆਂ ਕਹਿੰਦੇ ਆ, ਧੰਨਵਾਦ ਕਹਿੰਦੇ ਆ। ਇਹਨਾਂ ਆ ਕੇ ਬਾਂਹ ਫੜੀ ਹੈ। ਸਾਨੂੰ ਗਾਂਹ ਵੀ ਆਸ ਹੈ ਕਿ ਜਿਹੜੇ ਐਡੀਆਂ ਐਡੀਆਂ ਵੱਡੀਆਂ ਇਹਨਾਂ ਮਾਰਕੀਟਾਂ ਬਣਾਈਆਂ, ਧਰਮਸ਼ਾਲਾ ਬਣਾਈਆਂ ਹੈ, ਸਾਡੇ ਵਾਸਤੇ ਬਣਾਈਆਂ ਹੈ, ਅਸੀਂ ਤਾਂ ਇਹਨਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਦੂਸਰੇ ਪਾਸੇ ਗੁਰੂ ਕੀ ਸੰਗਤ, ਡੇਢ ਮਹੀਨੇ ਤੋਂ ਪਹਿਲਾਂ ਪਾਣੀ ਸਾਡੇ ਇੱਥੇ ਇਹ ਜਿਹੜਾ ਆ ਚੁੱਕਾ ਹੈ। ਸਾਨੂੰ ਐਡਾ ਵੱਡੀ ਖਰਾਬੀ ਹੋ ਚੁੱਕੀ ਆ, ਕਿਸਾਨੀ ਐਡੀ ਵੱਡੀ ਥੱਲੇ ਜਾ ਚੁੱਕੀ ਆ। ਸਰਕਾਰ ਨੇ ਅਜੇ ਤੱਕ ਕੋਈ ਸਾਡੀ ਬਾਤ ਨਹੀਂ ਸੁਣੀ, ਨਾ ਕੋਈ ਸਰਕਾਰੀ ਸਹੂਲਤ ਹੈ, ਨਾ ਕੋਈ ਸਰਕਾਰੀ ਸਾਡੇ ਤੇ ਬੰਨ੍ਹ ਤੇ ਰਖਵਾਲਾ ਹੈ, ਨਾ ਸਾਡੇ ਸਰਕਾਰੀ ਕੋਈ ਸੇਵਾਦਾਰ ਉਹਨਾਂ ਦਾ। ਅਸੀਂ ਇਹ ਸਰਕਾਰ ਨੂੰ ਵੀ ਇਹ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਧੰਨਵਾਦ। ਅਸੀਂ ਤੁਹਾਨੂੰ ਵੋਟਾਂ ਪਾ ਕੇ ਇਹ ਸੀਟਾਂ ਦਿੱਤੀਆਂ ਏ, ਸਾਡੀਆਂ ਮੁਸ਼ਕਲਾਂ ਸੁਣੋ। ਜੇ ਰਾਜੇ ਨੇ ਪਰਜਾ ਦੀ ਮੁਸ਼ਕਲ ਨਹੀਂ ਸੁਣਨੀ ਤੇ ਫਿਰ ਉਸ ਰਾਜੇ ਦਾ ਬੜਾ ਤਕੜਾ ਰੋਸ ਹੁੰਦਾ ਏ, ਕਿਉਂਕਿ ਅਸੀਂ ਬਣਾਇਆ, ਅਸੀਂ ਮਾੜਾ ਨਹੀਂ ਕਹਿੰਦੇ। ਸਾਡੀ ਸੇਵਾ ਕਰਨੀ, ਸਾਡੇ ਵੱਲੇ ਵੇਖਣਾ, ਪਿਓ ਵੱਲੇ ਵੇਖਣਾ ਪੁੱਤ ਪਰ ਜੇ ਸੰਤ ਥੱਲੇ ਇੰਨੀ ਸੰਪਰਦਾ ਦੇ ਹੁੰਦਿਆਂ ਜੇ ਸਾਡੇ ਨਾਲ ਏਡੇ ਏਡੇ ਮੋਢੇ ਨਾਲ ਮੋਢੇ ਜੁੜੇ ਆ, ਤੇ ਸਰਕਾਰ ਕਿੱਥੇ ਸੁੱਤੀ ਆ? ਸਰਕਾਰ ਆ ਕੇ ਸਾਡੀ ਕਿਉਂ ਨਹੀਂ ਬਾਤ ਸੁਣਦੀ? ਸਰਕਾਰ ਨੇ ਇੱਕ ਟਰਾਲੀ ਕਿਤੇ ਮਿੱਟੀ ਦੀ ਨਹੀਂ ਪਾਈ। ਆਹ ਸੰਗਤਾਂ ਖਲੋਤੀਆਂ ਐ, ਇਹਨਾਂ ਸੰਗਤਾਂ ਦੇ ਵਿੱਚ ਰੱਬ ਵਸਿਆ ਜਿਨ੍ਹਾਂ ਇਹ ਬੰਨ੍ਹ ਨੂੰ ਰੋਕ ਕੇ ਰੱਖਿਆ ਹੈ। ਤੇ ਜੇ ਅਸੀਂ ਰਾਜੇ ਅੱਗੇ ਬੇਨਤੀ ਕਰਦੇ ਹਾਂ, ਉਹਨੂੰ ਵਧਾਈ ਦਿੰਦੇ ਹਾਂ, ਸ਼ਾਬਾਸ਼ ਏ। ਜੇ ਸਾਡੇ ਨਾਲ ਕੋਈ ਦੁੱਖ ਹੋਣਾ ਤੇ ਸਾਡੇ ਗੁਆਂਢ ਆ ਕੇ ਦੁੱਖ ਕਰ ਜਾਣੋ। ਇੰਨੀ ਵੱਡੀ ਸਾਡੀ ਬੜੀ ਵੱਡੀ ਸੋਗ ਸੀ ਵੀ ਸਾਡਾ ਸਰਕਾਰੀ ਅਫਸਰ ਆਇਆ ਹੈ, ਸਾਡਾ ਵਿਧਾਨ ਸਭਾ ਦਾ ਅਫਸਰ ਆਇਆ, ਸਾਡਾ ਸੈਂਟਰ ਦੇ ਵਿੱਚੋਂ ਆਇਆ ਹੈ, ਕਿਉਂਕਿ ਅਸੀਂ ਵੋਟਾਂ ਪਾ ਕੇ ਬਣਾਇਆ, ਸਾਨੂੰ ਦੁੱਖ ਤਾਂ ਆਉਂਦਾ ਹੈ, ਇੱਕ ਦੁੱਖ ਆਉਂਦਾ ਹੈ। ਪਰ ਜਦੋਂ ਅਸੀਂ ਆਪਦੇ ਵੱਡ ਵਡੇਰਿਆਂ ਦਾ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਵੇਖਦੇ ਹਾਂ, ਅਸੀਂ ਕਹਿੰਦੇ ਹਾਂ ਉਹਨਾਂ ਦੇ ਦਾਲ ਦਾ ਲੂਣ ਵੀ ਇਹ ਹੈ ਨਹੀਂ ਗੇ। ਤੇ ਸੰਪਰਦਾ ਬਾਬੇ ਵੀਰ ਸਿੰਘ ਦੀ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀਆਂ, ਰਾਜ ਮਹਾਰਾਜਾ ਰਣਜੀਤ ਸਿੰਘ ਦਾ ਅਸੀਂ 40 ਸਾਲ ਵੇਖਿਆ ਏ। ਪਰ ਥੋੜ੍ਹੀ ਜਿਹੀ ਸੋਚ ਕਰੋ, ਪੜ੍ਹੇ ਲਿਖੇ ਜੇ, ਸਾਡੀਆਂ ਪੋਥੀਆਂ ਪੜ੍ਹੋ, ਸਾਡੇ ਗ੍ਰੰਥਾਂ ਨੂੰ ਪੜ੍ਹੋ, ਸਾਡੀਆਂ ਇਹਨਾਂ ਦੀਆਂ ਸਿੱਖਾਂ ਦੀਆਂ ਬਹਾਦਰੀਆਂ ਨੂੰ ਵੇਖੋ, ਕਿਉਂਕਿ ਤੁਸੀਂ ਸਿੱਖਾਂ ਦੇ ਰਾਜੇ ਜੇ। ਤੇ ਜੇ ਪਰਜਾ ਨੂੰ ਆ ਕੇ ਅਸੀਂ ਨਹੀਂ ਪੁੱਛਣਾ, ਅਸੀਂ ਪਰਜਾ ਨਾਲ ਗੱਲ ਹੀ ਨਹੀਂ ਕਰਨੀ, ਤੇ ਮੈਂ ਉਹਨੂੰ ਰਾਜਾ ਨਹੀਂ ਸਮਝਦਾ। ਮੈਂ ਕਹਿੰਦਾ ਸਭ ਧੋਖਾ ਸਾਡੇ ਨਾਲ ਹੋ ਗਿਆ। ਮਾੜਾ ਅਸਾਂ ਕੀਤਾ, ਵੋਟਾਂ ਪਾ ਕੇ ਬਣਾਇਆ ਹੈ, ਸਾਡੀ ਬਾਤ ਨਹੀਂ ਸੁਣਦਾ। ਪਿਓ ਨੇ ਪੁੱਤ ਦੀ ਬਾਂਹ ਨਹੀਂ ਫੜਨੀ, ਉਹਨੂੰ ਪਿਓ ਨਹੀਂ ਆਖਿਆ ਜਾਂਦਾ। ਦੁੱਖ ਨਹੀਂ ਸੁਣਨਾ, ਪੁੱਤ ਗੁਆਂਢ ਬੈਠਾ ਰੋਂਦਾ, ਦੁੱਖ ਨਹੀਂ ਸੁਣਦਾ, ਪਿਓ ਨਹੀਂ ਹੋ ਸਕਦਾ। ਕਿਉਂਕਿ ਇਹ ਸੰਗਤਾਂ ਜਿਹੜੀਆਂ ਲੱਗੀਆਂ, ਟਰਾਲੀਆਂ ਲੱਗੀਆਂ, ਨਗਰਾਂ ਦੇ ਵਿੱਚੋਂ ਟਰਾਲੀਆਂ ਆਈਆਂ ਏ, ਕਿਸੇ ਸਰਕਾਰ ਨੇ ਆ ਕੇ ਸਾਨੂੰ ਢੀਮ ਨਹੀਂ ਮਾਰੀ ਕਿ 10 ਰੁਪਈਆਂ ਦਾ ਤੇਲ ਪਾਓ, ਆਪੋ ਆਪਣੇ ਟਰੈਕਟਰਾਂ ਨਾਲ ਸੇਵਾ ਕਰੋ। ਅਸੀਂ ਕੀ ਆਸਾ ਕਰਾਂਗੇ ਇਸ ਸਰਕਾਰ ਤੋਂ? ਇਹ ਸਰਕਾਰ ਨੇ ਸਾਨੂੰ ਥੱਲੇ ਲਾਇਆ ਹੈ। ਜੇ ਸਾਡੇ ਇਸ ਦਿੱਲੀ ਵਾਲੇ ਧਰਨਿਆਂ ਦੇ ਵਿੱਚ ਇਹਨਾਂ ਇਹ ਕੁਝ ਕੀਤਾ, ਸਾਨੂੰ ਪਾੜਿਆ, ਸਾਡੇ ਘਰ ਨੂੰ ਬਰਬਾਦ ਕੀਤਾ, ਸਾਡਿਆਂ ਸੰਦਾਂ ਨੂੰ ਬਰਬਾਦ ਕੀਤਾ, ਅਸੀਂ ਕੋਈ ਮਨ ਤੇ ਗਿਲਾ ਨਹੀਂ ਲਿਆਂਦਾ। ਸਤਿਗੁਰ ਦੇਣ ਵਾਲਾ ਸਤਿਗੁਰ ਦੇਵੇਗਾ। ਪਰ ਜੇ ਤੂੰ ਸਿੱਖ ਰਾਜ ਦੀ ਕੁਰਸੀ ਤੇ ਬਹਿ ਕੇ ਅਸੀਂ ਇਹੋ ਜਿਹੀਆਂ ਘਟਨਾ ਕਰਦੇ ਹਾਂ, ਇਹੋ ਜਿਹੀਆਂ ਅਸੀਂ ਮਾੜੀਆਂ ਦਲੀਲਾਂ ਸੋਚਦੇ ਹਾਂ, ਤੇ ਫਿਰ ਸੰਗਤ ਦੀ ਜਿਹੜੀ ਹਾਅ ਏ ਗੁਰੂ ਦੇ ਚਰਨਾਂ ਦੇ ਵਿੱਚ ਜਾਂਦੀ ਆ। ਮੈਂ ਸਰਕਾਰ ਨੂੰ ਫਿਰ ਚੇਤਾਵਨੀ ਦੇਨਾ ਹੈ, ਜਿਨ੍ਹਾਂ ਦੇ 10-10, 20-20 ਫਸਲ ਮਾਰੇ ਗਏ ਆ, ਕਣਕਾਂ ਦੀ ਆਸ ਕੋਈ ਨਹੀਂ ਗੀ, ਉਹਨਾਂ ਦਾ ਆ ਕੇ ਤੁਸਾਂ ਹਾਲ ਨਹੀਂ ਪੁੱਛਿਆ। ਜਿੱਦਣ ਵੋਟਾਂ ਦਾ ਟਾਈਮ ਹੋਇਆ, ਸਾਡੇ ਬੂਹੇ ਪੁੱਟਣੇ ਆ ਤੁਸਾਂ, ਫਿਰ ਅਸੀਂ ਤੁਹਾਨੂੰ ਪੁੱਛਾਂਗੇ ਵੀ ਸਾਡਾ ਹਾਲ ਪੁੱਛਿਆ ਆ ਕੇ? ਸਾਡੇ ਦਰਿਆ ਤੇ ਆਏ ਸੀ, ਬੰਨ੍ਹ ਤੇ ਮਿੱਟੀ ਪਾਈ ਸੀ, ਤੁਸੀਂ ਹਾਜ਼ਰ ਹੋਏ ਹੋ? ਫਿਰ ਜਵਾਬ ਤੁਹਾਡੇ ਕੋਲ ਕੋਈ ਨਹੀਂ ਗਾ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਸੰਗਤ ਕੋਲੋਂ ਵੀ ਮਾਫੀ ਮੰਗਦਾ ਹਾਂ, ਆਏ ਹੋਏ ਮਹਾਂਪੁਰਸ਼ਾਂ ਤੋਂ ਮਾਫੀ ਮੰਗਦਾ ਹਾਂ। ਗੁਰੂ ਕੇ ਪਿਆਰਿਓ, ਇਹਨਾਂ ਸੰਤਾਂ ਦੇ ਨਾਲ ਸਾਡੀ ਸੰਗਤ ਜਿਉਂਦੀ ਆ। ਅਸੀਂ ਇਹਨਾਂ ਦੇ ਚਰਨਾਂ ਦੇ ਵਿੱਚ 24 ਘੰਟੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਸੰਤਾਂ ਦੀ ਵੱਡੀ ਵੱਡੀ ਆਰਜ਼ੂ ਕਰੀਂ। ਜਿਹੜੇ ਮੇਰੇ ਵੀਰ ਬਾਹਰੋਂ ਆਉਂਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਭਰਾਓ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ। ਪਿੰਡ ਤਲਵੰਡੀ ਬੁੱਧ ਸਿੰਘ ਦੀ, ਪਿੰਡ ਤਲਵੰਡੀ ਸੋਭਾ ਸਿੰਘ, ਅਵਤਾਰ ਸਿੰਘ ਬਾਬਾ ਘਰਿਆਲੇ ਵਾਲਾ, ਝਾੜ ਸਾਹਿਬ ਵਾਲੀਆਂ ਸਾਡੀਆਂ ਸੰਪਰਦਾਵਾਂ, ਉਹਨਾਂ ਸੰਪਰਦਾਵਾਂ ਦੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਉਹ ਇਸ ਟਾਈਮ ਤੇ ਬੰਨ੍ਹ ਦੇ ਨਾਲ ਆਪਦੇ ਹੱਥਾਂ ਦੇ ਨਾਲ ਹੀ ਬੋਰੀਆਂ ਭਰਨ ਡਏ ਆ। ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਜੋ ਸਤਿਗੁਰ ਚਾਹਵੇਗਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਲਵੀਰ ਸਿੰਘ ਬੁਲਾਰਾ ਤਲਵੰਡੀ ਬੁੱਧ ਸਿੰਘ ਤੋਂ। ਅਸੀਂ ਅੱਜ ਜੋ ਇੱਕ ਮਹੀਨਾ ਲਗਾਤਾਰ ਜਿਹੜੇ ਇੱਥੇ ਬਹੁਤ ਹਸਤੀਆਂ ਪਹੁੰਚ ਰਹੀਆਂ ਏ, ਮਾਤਾਵਾਂ, ਬੀਬੀਆਂ, ਭੈਣਾਂ, ਛੋਟੇ ਛੋਟੇ ਬੱਚੇ ਜਿਹੜੇ ਸੇਵਾ ਕਰ ਕਰਕੇ ਉਹਨਾਂ ਦਾ ਜੀਵਨ ਸਫਲ ਹੋਵੇ, ਜਿਹੜੀਆਂ ਮਾਈਆਂ ਗੱਫੇ ਪਕਾ ਪਕਾ ਕੇ ਭੇਜਦੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਆਖਣ ਲੱਗਾ ਵੀ ਕਿਉਂਕਿ ਗੁਰੂ ਕਾ ਲੰਗਰ ਇੱਥੇ 24 ਘੰਟੇ ਚੱਲਦਾ ਏ, ਇਹ ਘਰ ਨੂੰ ਭਲਾ ਲੱਗੇ। ਲਾਗੇ ਲਾਗੇ ਸੰਗਤ, ਜਿੰਨੇ ਵੀ ਸੰਗਤ ਏ, ਇਹਨਾਂ ਬਾਬੇ ਜੀ ਵੱਲੋਂ ਬੇਨਤੀ ਹੈ ਵੀ ਜਿਹਦੇ ਘਰੇ ਖਾਲੀ ਤੋੜੇ, ਖਾਲੀ ਤੋੜੇ ਲੈ ਕੇ ਪਹੁੰਚੋ, ਟਰਾਲੀਆਂ ਦੀਆਂ ਮਿੱਟੀਆਂ ਲੈ ਕੇ ਪਹੁੰਚੋ। ਇਸ ਕਰਕੇ ਕਿਉਂਕਿ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।